ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਈ ਹਾਂ ਜੀ ਮੈਂ ਕਰਤਾਰਪੁਰ, ਤੇ ਮੈਂ ਅੱਜ ਕਰਤਾਰਪੁਰ ਦੇ ਵਿੱਚ ਸਾਰੇ ਗੁਰਧਾਮਾਂ ਦੀ, ਸਾਰਿਆਂ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੀ। ਤੇ ਸਭ ਤੋਂ ਪਹਿਲਾਂ ਮੈਂ ਆਈ ਹਾਂ ਜੀ ਥੰਮ ਸਾਹਿਬ ਗੁਰਦੁਆਰਾ, ਤੇ ਇਸ ਗੁਰਦੁਆਰੇ ਦਾ ਇਤਿਹਾਸ ਜੋ ਹੈ ਉਹ ਸਾਰੇ ਅੱਗੋਂ ਮੇਰੇ ਡੈਡੀ ਜੀ ਦੱਸਣਗੇ। ਤੇ ਹੁਣ ਮੈਂ ਅਗਲਾ ਜਿਹੜਾ ਚਾਰਜ ਆਪਣੇ ਡੈਡੀ ਜੀ ਨੂੰ ਦਿੰਦੀ ਹਾਂ ਤੇ ਡੈਡੀ ਜੀ ਮੇਰੇ ਸਾਰੇ ਇਸ ਗੁਰਦੁਆਰੇ ਦਾ ਇਤਿਹਾਸ ਦੱਸਣਗੇ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਇਹ ਜੋ ਜਗ੍ਹਾ ਹੈ, ਇਸ ਦਾ ਨਾਮ ਥੰਮ ਸਾਹਿਬ ਹੈ। ਇਹ ਜਗ੍ਹਾ ਬਾਦਸ਼ਾਹ ਅਕਬਰ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਦਿੱਤੀ ਸੀ। ਗੁਰੂ ਅਰਜਨ ਦੇਵ ਜੀ ਨੇ ਇਸ ਜਗ੍ਹਾ ਤੇ ਇੱਕ ਲੱਕੜੀ ਦਾ ਮੋਟਾ ਟਾਹਣਾ ਗੱਡਿਆ, ਜਿਹਦਾ ਨਾਮ ਦਿੱਤਾ ਥੰਮ ਸਾਹਿਬ, ਔਰ ਨਾਲ ਹੀ ਵਰ ਦਿੱਤਾ ਵੀ ਇਹ ਥੰਮ ਸਾਹਿਬ ਲੋਕਾਂ ਦਾ ਦੁੱਖ ਦੂਰ ਕਰੇਗਾ। ਕੁਝ ਸਮਾਂ ਬਾਅਦ ਮੁਗਲਾਂ ਨੇ ਇਸ ਥੰਮ ਨੂੰ ਸਾੜ ਦਿੱਤਾ ਔਰ ਸਿੰਘਾਂ ਨੇ ਦੁਬਾਰਾ ਹਮਲਾ ਕਰਕੇ ਉਹ ਮੁਗਲਾਂ ਦਾ ਪਿੱਛਾ ਕਰਕੇ ਉਸ ਥੰਮ ਨੂੰ ਸਾੜਨ ਵਾਲੇ ਮੁਗਲਾਂ ਨੂੰ ਵੀ ਮਾਰਿਆ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇਸ ਜਗ੍ਹਾ ਤੇ ਸੱਤ ਮੰਜ਼ਲਾ ਗੁਰਦੁਆਰਾ ਸਾਹਿਬ ਦੀ ਇਮਾਰਤ ਥਾਪੀ ਹੈ। ਅੱਜ ਤੱਕ ਇਸੇ ਜਗ੍ਹਾ ਤੇ ਬਹਿ ਕੇ ਲੋਕ ਆਪਣੀਆਂ ਮਨ ਦੀਆਂ ਇੱਛਾ ਪੂਰੀਆਂ ਕਰਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆ ਜੀ ਸਾਰਾ ਇਸ ਗੁਰਦੁਆਰੇ ਦਾ ਇਤਿਹਾਸ, ਤੇ ਤੁਸੀਂ ਇਹਨੂੰ ਸਕਰੀਨਸ਼ਾਟ ਮਾਰ ਕੇ ਤੁਸੀਂ ਇਹਨੂੰ ਪੜ੍ਹ ਵੀ ਸਕਦੇ ਹੋ ਸਾਰੇ ਇਤਿਹਾਸ ਨੂੰ। ਤੇ ਆਜੋ ਹੁਣ ਅਸੀਂ ਕਰਾਂਗੇ ਜੀ ਗੁਰੂ ਘਰ ਦੇ ਦਰਸ਼ਨ, ਤੇ ਨਾਲ ਨਾਲ ਅਸੀਂ ਤੁਹਾਨੂੰ ਵੀ ਕਰਵਾਉਂਦੇ ਹਾਂ।
ਬਲ ਰਾਜਾ ਮਾਇਆ ਅਹੰਕਾਰੀ, ਜਗਨ ਕਰੈ ਬਹੁ ਪਾਰ ਨ ਪਾਈ। ਬਿਨ ਗੁਰ ਪੂਛੈ ਜਾਏ।
ਇਹ ਉਹ ਸਥਾਨ ਹੈ ਜਿੱਥੇ ਧੰਨ ਧੰਨ ਮਾਤਾ ਗੁਜਰੀ ਜੀ ਦਾ ਜਨਮ ਹੋਇਆ ਔਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਨਾਲ ਉਹਨਾਂ ਦੀ ਸ਼ਾਦੀ ਹੋਈ। ਆਓ ਆਪ ਜੀ ਨੂੰ ਉਹ ਘਰ ਦੇ ਦਰਸ਼ਨ ਕਰਾਈਏ, ਜਿਹੜਾ ਹੁਣ ਇੱਕ ਗੁਰਦੁਆਰੇ ਦੇ ਰੂਪ ਵਿੱਚ ਬਣਿਆ ਹੋਇਆ ਹੈ। ਇੱਥੇ ਸੰਗਤਾਂ ਆਉਂਦੀਆਂ ਔਰ ਦਰਸ਼ਨ ਕਰਦੀਆਂ, ਮਾਤਾ ਜੀ ਤੋਂ ਅਸੀਸਾਂ ਲੈਂਦੀਆਂ ਔਰ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੀਆਂ ਵੀ ਅਸੀਸਾਂ ਲੈਂਦੀਆਂ ਨੇ। ਆਓ ਅੰਦਰ ਵੜ ਕੇ ਆਪਕੋ ਗੁਰੂ ਜੀ ਦੇ ਦਰਸ਼ਨ ਕਰਾਈਏ। ਕਿਸੇ ਵਕਤ ਇਹ ਇੱਕ ਘਰ ਦਾ ਰੂਪ ਸੀ, ਅੱਜ ਇਹ ਸੱਚਖੰਡ ਦਾ ਰੂਪ ਬਣ ਗਿਆ ਹੈ। ਆਓ ਦਰਸ਼ਨ ਕਰੋ। ਵਾਹਿਗੁਰੂ। ਵਾਹਿਗੁਰੂ। ਇਹ ਜੋ ਸ਼ਹਿਰ ਹੈ, ਪੁਰਾਣਾ ਇਤਿਹਾਸਕ ਸ਼ਹਿਰ ਹੈ ਔਰ ਇਹ ਜਿੰਨੀਆਂ ਬਿਲਡਿੰਗਾਂ ਬਣੀਆਂ ਸਨ 47 ਤੋਂ ਪਹਿਲਾਂ ਦੀਆਂ ਬਣੀਆਂ, ਇੱਥੇ ਉਹ ਲੋਕ ਰਹਿ ਰਹੇ ਸੀ ਜਿਹੜੇ ਬਹੁਤ ਬਹੁਤ ਵੱਡੇ ਵਪਾਰੀ ਸੀ। ਅੱਜ ਵੀ ਇੱਥੇ ਫਰਨੀਚਰ ਦਾ ਬਹੁਤ ਬਹੁਤ ਵਧੀਆ ਕੰਮ ਚੱਲਦਾ। ਤੇ ਇਹ ਦੇਖੋ ਕਿੰਨੀਆਂ ਸੋਹਣੀਆਂ ਇਮਾਰਤਾਂ ਬਣੀਆਂ। ਇਹ ਲੋਕ ਹੁਣ ਇੱਥੋਂ ਨਿਕਲ ਕੇ ਕੋਈ ਬੰਬੇ ਚਲਾ ਗਿਆ, ਕੋਈ ਕਿਸੇ ਪਾਸੇ ਚਲਾ ਗਿਆ, ਇਹ ਇਮਾਰਤਾਂ ਖਾਲੀ ਪਈਆਂ। ਤੇ ਵਾਹਿ ਖਾਲਸਾ, ਵਾਹਿ ਫਤਿਹ ਜੀ।
ਹੁਣ ਅਸੀਂ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਔਰ ਬਾਦਸ਼ਾਹ ਜਹਾਂਗੀਰ ਜੀ ਦੋਨੋਂ ਬੈਠ ਕੇ ਚੌਪੜ ਖੇਡਿਆ ਕਰਦੇ ਹੁੰਦੇ ਸੀ ਔਰ ਇਸੇ ਜਗ੍ਹਾ ਤੇ ਹੀ ਮਾਤਾ ਕੌਲਾਂ ਜੀ ਦਾ ਸੰਸਕਾਰ ਹੋਇਆ ਹੈ। ਹੁਣ ਅਸੀਂ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਔਰ ਸਮੇਂ ਦੇ ਬਾਦਸ਼ਾਹ, ਬਾਦਸ਼ਾਹ ਜਹਾਂਗੀਰ ਜੀ ਦੋਨੋਂ ਬੈਠ ਕੇ ਚੌਪੜ ਖੇਡਿਆ ਕਰਦੇ ਸਨ। ਆਓ ਉਹ ਥੜੇ ਦੇ ਦਰਸ਼ਨ ਕਰਾਈਏ। ਹਾਂਜੀ। ਦੇਖੋ ਖਾਲਸਾ ਜੀ, ਇਹ ਉਹ ਥੜਾ ਹੈ ਜਿੱਥੇ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਔਰ ਬਾਦਸ਼ਾਹ ਜਹਾਂਗੀਰ ਜੀ ਦੋਨੋਂ ਬੈਠ ਕੇ ਚੌਪੜ ਖੇਡਿਆ ਕਰਦੇ ਸਨ। ਅੱਜ ਇਸ ਸਥਾਨ ਤੇ ਪਹੁੰਚ ਕੇ ਇੰਜ ਲੱਗਦਾ ਹੈ ਕਿ ਜਿੱਦਾਂ ਅਸੀਂ ਗੁਰੂ ਹਰਗੋਬਿੰਦ ਸਿੰਘ ਦੇ ਚਰਨਾਂ ਵਿੱਚ ਬੈਠ ਕੇ ਤੇ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ ਔਰ ਸਾਨੂੰ ਹੂਬਹੂ ਮਹਿਸੂਸ ਹੋ ਰਿਹਾ ਹੈ, ਬੜਾ ਸਕੂਨ ਆ ਰਿਹਾ ਹੈ ਕਿ ਇੱਥੇ ਮੇਰੇ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਔਰ ਉਹਨਾਂ ਦੇ ਨਾਲ ਬਾਦਸ਼ਾਹ ਜਹਾਂਗੀਰ ਜੀ ਦੋਨੋਂ ਬੈਠ ਕੇ ਚੌਪੜ ਖੇਡਿਆ ਕਰਦੇ ਸਨ। ਕਿੰਨਾ ਵਧੀਆ ਲੱਗਦਾ ਹੈ ਔਰ ਹੁਣ ਕਿੰਨਾ ਕੁ ਮਨ ਨੂੰ ਸਕੂਨ ਆਉਂਦਾ ਹੈ। ਮੈਂ ਇਸ ਜਗ੍ਹਾ ਵਾਸਤੇ ਸੰਗਤ ਨੂੰ ਔਰ ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਇਹ ਅਪੀਲ ਕਰਦਾ ਹਾਂ ਕਿ ਇਸ ਜਗ੍ਹਾ ਨੂੰ ਇੰਨਾ ਕੁ ਵਧੀਆ ਸਵਾਰਿਆ ਜਾਵੇ ਕਿ ਇੱਥੇ ਹਰ ਆਦਮੀ ਨੂੰ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਵੀ ਮਿਲੇ ਔਰ ਆਪਣੇ ਗੁਰੂ ਸਾਹਿਬ ਨੂੰ ਸਮੂਹ ਹੂਬਹੂ ਦੇਖਣ ਦਾ ਮਹਿਸੂਸ ਹੋਵੇ ਔਰ ਇਹਦੀ ਜਿੰਨੀ ਵੀ ਸੰਭਾਲ ਕੀਤੀ ਜਾਵੇ ਉਨੀ ਥੋੜ੍ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਜਗ੍ਹਾ ਹੈ ਜਿੱਥੇ ਮਾਤਾ ਕੌਲਾਂ ਜੀ ਦਾ ਸੰਸਕਾਰ ਹੋਇਆ ਸੀ। ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਲ ਇਹ ਰਹਿੰਦੇ ਸੀ। ਇਸੇ ਜਗ੍ਹਾ ਤੇ ਮਾਤਾ ਕੌਲਾਂ ਜੀ ਦਾ ਸੰਸਕਾਰ ਹੋਇਆ ਹੈ। ਕਰੋ ਜੀ ਦਰਸ਼ਨ। ਇਹ ਜੋ ਸਾਹਮਣੇ ਦਿਖ ਰਿਹਾ ਹੈ, ਇਹ ਗੁਰੂ ਸਾਹਿਬ ਜੀ ਨੇ ਇੱਥੇ ਬਾਗ ਲਵਾਇਆ ਸੀ ਔਰ ਇਸੇ ਬਾਗ ਵਿੱਚ ਇੱਕ ਖੂਹ ਸੀ ਔਰ ਖੂਹ ਦਾ ਪਾਣੀ ਇਸ ਬਾਗ ਨੂੰ ਵੀ ਜਾਂਦਾ ਸੀ ਔਰ ਪੀਣ ਦੇ ਲਈ ਵੀ ਕੰਮ ਆਉਂਦਾ ਸੀ। ਆਹ ਦੇਖੋ ਜੀ, ਸਾਹਮਣੇ ਦਰਸ਼ਨ ਕਰੋ ਬਾਗ ਦੇ। ਆਓ ਹੁਣ ਆਪ ਜੀ ਨੂੰ ਗੁਰਦੁਆਰਾ ਚਿਪਚਾ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਆ ਕੇ ਬੈਠਦੇ ਸੀ ਔਰ ਆ ਕੇ ਭਜਨ ਬੰਦਗੀ ਕਰਦੇ ਸੀ ਔਰ ਲੋਕਾਂ ਨੂੰ ਉਪਦੇਸ਼ ਦਿੰਦੇ ਸੀ, ਉਹ ਜਗ੍ਹਾ ਦਾ ਆਪ ਨੂੰ ਦਰਸ਼ਨ ਕਰਾਈਏ।
ਇਹਨਾਂ ਤੰਗ ਗਲੀਆਂ ਦੇ ਵਿੱਚੋਂ ਮੈਨੂੰ ਦੇਖ ਕੇ ਆਪਣੇ ਬਚਪਨ ਦੀ ਯਾਦ ਆ ਗਈ ਕਿ ਅਸੀਂ ਵੀ ਬਚਪਨ ਦੇ ਵਿੱਚ ਇੱਦਾਂ ਹੱਟੀਆਂ ਤੇ ਜਾਈਦਾ ਹੁੰਦਾ ਸੀਗਾ ਤੇ ਦੇਖੀਦਾ ਹੁੰਦਾ ਸੀਗਾ। ਹੁਣ ਅੱਜ ਕੱਲ੍ਹ ਕਿੱਥੇ ਲੱਭਦੀਆਂ, ਵੱਡੇ ਵੱਡੇ ਸ਼ਾਪਿੰਗ ਮਾਲ ਬਣ ਗਏ ਆ ਤੇ ਉਹਨਾਂ ਦੇ ਵਿੱਚ ਜਾਈਦਾ। ਤੇ ਮੈਂ ਅੰਕਲ ਜੀ ਨੂੰ ਪੁੱਛਾਂਗੀ, ਅੰਕਲ ਜੀ ਮੈਨੂੰ ਦੱਸਣਗੇ ਇਹ ਕਿੰਨੀ ਪੁਰਾਣੀ ਦੁਕਾਨ ਹੈ। ਅੰਕਲ ਜੀ, ਦੱਸਿਓ ਕਿੰਨੀ ਪੁਰਾਣੀ ਦੁਕਾਨ ਹੈ?
80-90 ਸਾਲ ਦੀ।
80-90 ਸਾਲ ਹੋ ਗਏ?
ਹਾਂਜੀ।
ਹਾਂ, ਤੇ ਫਿਰ ਵਧੀਆ ਚੱਲਦੀ ਦੁਕਾਨ?
ਹਾਂਜੀ।
ਚੱਲਦੀ ਹੈ ਨਾ?
ਹਾਂਜੀ।
ਠੀਕ ਹੈ, ਠੀਕ ਹੈ। ਵਧੀਆ ਸਮਾਨ ਰੱਖਿਆ ਸਾਰਾ, ਹੈ ਨਾ, ਅੰਦਰ?
ਹਾਂਜੀ, ਬੱਚਿਆਂ ਦਾ ਹੀ।
ਬੱਚਿਆਂ ਦਾ ਖਾਣ ਪੀਣ ਦਾ।
ਹਾਂਜੀ।
ਆਪਾਂ ਵੀ ਨਿੱਕੇ ਹੁੰਦੇ ਜਾਈਦਾ ਹੁੰਦਾ ਸੀ ਇੱਦਾਂ ਹੱਟੀਆਂ ਤੇ, ਪਰ ਹੁਣ ਅੱਜ ਕੱਲ੍ਹ ਵੱਡੇ ਵੱਡੇ ਜਿੱਦਾਂ ਸ਼ਾਪਿੰਗ ਮਾਲ ਬਣ ਗਏ, ਉਹਨਾਂ 'ਚ ਹੀ ਜਾਈਦਾ।
ਹਾਂਜੀ, ਇਹ ਛੋਟੀ ਆ ਪਹਿਲਾਂ ਤੋਂ ਹੀ। ਪਹਿਲਾਂ ਹੋਰ ਕੰਮ ਕਰਦਾ ਰਿਹਾ, ਦੁਕਾਨ ਮੈਂ ਇੱਦਾਂ ਹੀ ਰੱਖੀ ਆ।
ਅੱਛਾ, ਦੁਕਾਨ ਇੱਦਾਂ ਹੀ ਰੱਖੀ?
ਹਾਂਜੀ।
ਚਲੋ ਠੀਕ ਹੈ।
ਨੌਕਰੀ ਵੀ ਕੀਤੀ।
ਸਾਂਭ ਕੇ ਰੱਖਿਆ ਆਪਣੇ,
ਹਾਂਜੀ, ਹਾਂਜੀ।
ਪਹਿਲਾਂ ਨੌਕਰੀ ਵੀ ਕੀਤੀ ਆ ਵਰਕਸ਼ਾਪ 'ਚ ਜਲੰਧਰ ਵੀ।
ਅੱਛਾ।
ਬਾਅਦ 'ਚ ਇਹ ਦੁਕਾਨ ਮੈਂ ਇੱਦਾਂ ਹੀ ਰੱਖੀ ਆ।
ਦੁਕਾਨ ਇੱਦਾਂ ਰੱਖੀ ਹੈ ਨਾ, ਇੱਕ ਯਾਦ, ਮੈਨੂੰ ਵੀ ਦੇਖ ਕੇ ਤੇ ਯਾਦ ਆ ਗਿਆ ਨਾ।
ਹਾਂਜੀ, ਹਾਂਜੀ।
ਹਾਂ। ਸ਼ੁਕਰੀਆ ਅੰਕਲ ਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਉਹ ਕਿਲ੍ਹਾ ਹੈ ਜਿਸ 'ਤੇ ਹੁਣ ਇਸ ਟਾਈਮ ਤੇ ਧੀਰ ਮੱਲੀਆਂ ਦਾ ਕਬਜ਼ਾ ਹੈ ਔਰ ਇਸੇ ਕਿਲ੍ਹੇ ਵਿੱਚ ਹੀ ਉਹ ਗੁਰੂ ਗ੍ਰੰਥ ਸਾਹਿਬ ਹੈ ਜੋ ਕਿ ਪਹਿਲਾਂ ਗੁਰੂ ਸਾਹਿਬ ਜੀ ਨੇ ਲਿਖੇ ਹੋਏ ਸੀ ਔਰ ਉਹ ਧੀਰ ਮੱਲੀਆਂ ਕੋਲ ਗੁਰੂ ਗੋਬਿੰਦ ਸਿੰਘ ਜੀ ਨੇ ਮੰਗਿਆ ਸੀ, ਉਹ ਗੁਰੂ ਗ੍ਰੰਥ ਸਾਹਿਬ ਧੀਰ ਮੱਲੇ ਨੇ ਨਹੀਂ ਦਿੱਤਾ। ਔਰ ਇਹ ਉਹ ਗੁਰਦੁਆਰੇ ਦੇ, ਉਹ ਗੁਰੂ ਘਰ ਦੇ ਦਰਸ਼ਨ ਜਿਹੜੇ ਹੈ ਨਾ, ਇਹ ਹਰ ਸਾਲ ਵਿਸਾਖੀ ਤੇ ਕਰਾਉਂਦੇ ਆ। ਉਸ ਤੋਂ ਪਹਿਲਾਂ ਇਹ ਕਿਲ੍ਹੇ ਵਿੱਚ ਜਾਣ ਲਈ ਕੋਈ ਕਿਸੇ ਨੂੰ ਅਨੁਮਤੀ ਨਹੀਂ ਹੈ। ਇਹ ਜੋ ਗੁਰਦੁਆਰਾ ਹੈ, ਇਹ ਗੁਰਦੁਆਰੇ ਦਾ ਨਾਮ ਹੈ ਗੰਗਸਰ ਸਾਹਿਬ। ਇਸ ਜਗ੍ਹਾ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਔਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਯਾਦ ਵਿੱਚ ਇਹ ਬਣਵਾਇਆ ਹੋਇਆ ਗਿਆ। ਇਹ ਜੋ ਸਾਹਮਣੇ ਆਪ ਨੂੰ ਖੂਹ ਨਜ਼ਰ ਆ ਰਿਹਾ ਹੈ, ਇਹ ਖੂਹ ਜਦੋਂ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ ਨੇ ਕਰਤਾਰਪੁਰ ਸਾਹਿਬ ਵਸਾਇਆ ਸੀ, ਉਸ ਵਕਤ ਕਰਤਾਰਪੁਰ ਵਾਸੀਆਂ ਨੂੰ ਪਾਣੀ ਦੀ ਕਿੱਲਤ ਸੀ। ਉਸ ਕਿੱਲਤ ਦੇ ਆਧਾਰ ਤੇ ਇਹ ਖੂਹ ਬਣਾਇਆ ਸੀ ਔਰ ਇਸ ਖੂਹ ਨੂੰ ਗੁਰੂ ਸਾਹਿਬ ਵੱਲੋਂ ਵਰ ਦਿੱਤਾ ਗਿਆ ਹੈ, ਜੋ ਇਸ ਖੂਹ ਵਿੱਚ ਇਸ਼ਨਾਨ ਕਰੇਗਾ, ਉਸ ਦੇ ਮਾਨਸਿਕ ਔਰ ਸਰੀਰਕ ਰੋਗ ਦੂਰ ਹੋਣਗੇ। ਅੱਜ ਤੱਕ ਅਨੇਕਾਂ ਸੰਗਤਾਂ, ਲੱਖਾਂ ਸੰਗਤਾਂ ਇੱਥੇ ਇਸ਼ਨਾਨ ਕਰਦੀਆਂ ਔਰ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਔਰ ਇਸੇ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਪੈਂਦੇ ਖਾਂ, ਜੋ ਗੁਰੂ ਸਾਹਿਬ ਦਾ ਆਪਣਾ ਪਾਲਿਆ ਹੋਇਆ ਪੁੱਤ ਸੀ, ਔਰ ਉਹ ਗੁਰੂ ਸਾਹਿਬ ਦੇ ਅਗੇਂਸਟ ਬਗਾਵਤ ਕਰਕੇ ਮੁਗਲਾਂ ਨਾਲ ਗੁਰੂ ਸਾਹਿਬ ਦੇ ਵਿਰੁੱਧ ਲੜਾਈ ਕਰਦਾ ਸੀ, ਉਹਨੂੰ ਸ਼ਹੀਦ ਕੀਤਾ। ਔਰ ਲੜਾਈ ਖਤਮ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਇਸੇ ਪਿੱਛੇ ਆਪਣਾ ਕਮਰ ਕੱਸਾ ਖੋਲ੍ਹਿਆ, ਜੋ ਪਿੱਛੇ ਗੁਰਦੁਆਰਾ ਮੰਜੀ ਸਥਾਨ ਸੁਸ਼ੋਭਿਤ ਹੈ। ਇਹ ਸੰਖੇਪ ਇਤਿਹਾਸ ਹੈ ਗੁਰੂ ਸਾਹਿਬ ਦਾ, ਔਰ ਆਪ ਇਸ ਨੂੰ ਪੜ੍ਹ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਇਹ ਸਥਾਨ ਉਹ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਜੰਗਾਂ ਤੋਂ ਬਾਅਦ ਆਪਣਾ ਕਮਰ ਕੱਸਾ ਖੋਲ੍ਹਿਆ ਸੀ। ਇਸ ਦਾ ਨਾਂ ਹੈ ਮੰਜੀ ਸਾਹਿਬ ਗੁਰਦੁਆਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਅਸੀਂ ਇਸ ਸਥਾਨ ਤੇ ਆਏ ਹਾਂ ਜਿਸ ਦਾ ਨਾਮ ਹੈ ਮਾਤਾ ਨਾਨਕੀ ਜੀ ਧਾਮ। ਤੇ ਇਸ ਸਥਾਨ ਤੇ ਮਾਤਾ ਨਾਨਕੀ ਜੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਕੀਰਤਪੁਰ ਤੋਂ ਬਾਬੇ ਬਕਾਲੇ ਜਾਂਦੇ ਸਮੇਂ ਇਸ ਸਥਾਨ ਤੇ ਰੁਕੇ ਸਨ ਤੇ ਉਹਨਾਂ ਨੇ ਇਸ ਸਥਾਨ ਤੇ ਆਪਣਾ ਨਿਵਾਸ ਕੀਤਾ ਸੀਗਾ। ਤੇ ਜਿਸ ਨੂੰ ਅੱਜ ਇਸ ਇਤਿਹਾਸਕ ਸਥਾਨ ਦੇ ਨਾਮ ਨਾਲ ਬੀਬੀ ਨਾਨਕੀ ਜੀ ਧਾਮ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਸੋ ਆਹ ਸੀਗੇ ਸਾਰੇ ਕਰਤਾਰਪੁਰ ਦੇ ਇਤਿਹਾਸਿਕ ਗੁਰਦੁਆਰੇ, ਜਿਨ੍ਹਾਂ ਦੇ ਅਸੀਂ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਏ। ਤੇ ਜਿਹੜੀ ਸਾਰੀ ਇਹਦੀ ਇਤਿਹਾਸਿਕ ਜਾਣਕਾਰੀ ਸੀ, ਉਹ ਮੇਰੇ ਡੈਡੀ ਜੀ ਨੇ ਤੁਹਾਨੂੰ ਸਾਰੀ ਬੋਲ ਕੇ ਦੱਸੀ ਹੈਗੀ ਹੈ। ਤੇ ਨਾਲ ਨਾਲ ਮੈਂ ਇਹਦੀ ਫੋਟੋ ਵੀ ਪਾਵਾਂਗੀ, ਤੁਸੀਂ ਇਸ ਇਤਿਹਾਸ ਨੂੰ ਪੜ੍ਹ ਵੀ ਸਕਦੇ ਹੋ। ਤੇ ਹੁਣ ਮਿਲਦੇ ਹਾਂ ਜੀ ਕੋਈ ਅਗਲੇ ਨਵੇਂ ਸ਼ਹਿਰ ਦੇ ਵਿੱਚ। ਤਦ ਤੱਕ ਕੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਤੇ।
ਪ੍ਰਭ ਤੇ।